ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, ਧੁੱਪ ਚੜ੍ਹ ਗਈ। ਰਾਤ ਹਨੇਰੀ ਸੀਗੀ। ਇੱਧਰਲੇ ਵਿਹੜੇ 'ਚ ਕੂੜਾ ਜਮੀ ਨਹੀਂ ਹੈਗਾ, ਉਧਰਲੇ ਵਿਹੜੇ 'ਚ ਰਸੋਈ 'ਚ ਇਕੱਠਾ ਹੋ ਗਿਆ ਸਾਰਾ। ਤੇ ਸੁਖਮਨ ਅੱਜ ਘਰੇ ਨੇ, ਜਾਲੀਆਂ ਜੂਲੀਆਂ ਝਾੜ ਦਿੱਤੀਆਂ ਨੇ ਤੇ ਸਾਰਾ ਵਿਹੜੇ ਦਾ ਕੂੜਾ ਨਾ ਰਸੋਈ 'ਚ ਇਕੱਠਾ ਹੋ ਗਿਆ, ਭਾਂਡੇ ਭੁੰਡੇ ਭਰ ਗਏ ਰਸੋਈ ਦੇ। ਇੱਧਰਲੇ ਵਿਹੜੇ 'ਚ ਬਿਲਕੁਲ ਕੂੜਾ ਨਹੀਂ ਹੈਗਾ, ਥੋੜਾ ਬਹੁਤਾ ਜਿਹਾ ਹੀ ਹੈ, ਆਪਾਂ ਇਕੱਠਾ ਕਰ ਦਨੇ। ਤੇ ਨਾ ਲਾਈਟ ਰਾਤ ਦਿਨੇ ਆਉਂਦੀ ਹੈ, ਰਾਤ ਹਨੇਰੀ ਨਾਲ ਕੱਟੀ ਗਈ ਅੱਧੀ ਰਾਤ। ਸਾਨੂੰ ਤਾਂ ਤੜਕੇ ਉੱਪਰ ਲੱਗਿਆ ਕਿਉਂਕਿ ਜੇ ਇਨਵਰਟਰ ਡਾਊਨ ਹੋ ਗਿਆ। ਕਮਰਾ ਠੰਡਾ ਹੋ ਗਿਆ। ਅੱਜ ਭੈਣ ਕੇ ਪੈਣੀ ਆ ਜੀ ਸੱਤ ਉੱਪਰਲੀ ਉਹਦੀ ਕਾਲੀ ਭੈਣ ਕੇ। ਤੇ ਸਰਦਾਰ ਜੀ ਦੁੱਧ ਫੜਾ ਕੇ ਆਏ ਨੇ। ਰਾਤ ਆਪਣੀ ਕਣਕ ਵੱਢੀ ਗਈ ਹੈ, ਇੱਕ ਟਰਾਲੀ ਉਹ ਘਰ ਖੜੀ ਹੈ ਘਰੇ, ਉਹ ਲਾਹਾਂਗੇ ਹੁਣ। ਹਾਂ, ਸੋਪਣ ਨਾਲ ਹੀ ਜਾਊ। ਤੇ ਕਣਕ ਵੱਢੀ ਗਈ ਹੈ ਰਾਤ ਚੌਦਾਂ ਕਿੱਲੇ ਆਪਣੇ, ਠੇਕੇ ਵਾਲਾ ਵਾਹਣ, ਘਰ ਵਾਲਾ ਵਾਹਣ। ਪੰਜ ਕਿੱਲੇ ਰਹਿ ਗਏ, ਘਰ ਵਾਲੇ ਵੱਢੇ ਗਏ ਪੰਜ ਕਿੱਲੇ, ਬਾਕੀ ਠੇਕੇ ਵਾਲੇ ਵੱਢ ਗਏ, ਪੰਜ ਕਿੱਲੇ ਰਹਿ ਗਏ ਘਰ ਵਾਲੇ। ਪਤਾ ਨੀ ਰੁੱਖੇ ਜੇ ਕਰਕੇ ਨਾ ਪੈਰ ਪਾ ਜਾਂ ਵਿਆਹੀਆਂ ਜੇ ਪਾਟ ਜਾਂਦੇ ਨੇ। ਇਹੋ ਜਿਹੇ ਵੇਲੇ ਦੋ ਘੰਟੇ ਬੂਟ ਪਾ ਲੈਣੇ, ਫਿਰ ਦਿਨੇ ਘੰਟਾ ਉਹ ਪਾਉਂਗੀ। ਆਹ ਰੰਗ ਜੀ ਦੇ ਜਿਹੇ ਮਾਲ ਪਸ਼ੂ ਨਵਾਉਂਦੀ ਪਾ ਲਾਂਗੀ। ਕੱਲੇ ਕੱਪੜਾ ਜਿਹੜਾ ਸਾਰੇ ਧੋਣ ਵਾਲਾ ਪਿਆ ਗਾ। ਗੋਹਾ ਕੂੜਾ ਸਿੱਟ ਤਾਂ ਮਾਂਜਾ ਰਹਿ ਗਿਆ ਮਾਰਨ ਵਾਲਾ। ਮੱਝਾਂ ਨਵਾ ਕੇ ਸਾਰੇ ਮਾਂਜਾ ਚੱਜ ਕੇ ਬਾਅਦ ਚ ਮਾਰ ਚੰਗਾ। ਨਿੱਕੇ ਕੱਟੂ ਤੋਂ ਬੰਨ ਤੇ ਵੱਡੀਆਂ ਮੱਝਾਂ ਰਹਿ ਗਈਆਂ। ਆਇਆ ਉਹ ਮੈਂ ਚੁੱਕਰੀ ਮੂੰਹ ਬੰਨ ਦਿਆ। ਪੱਲੀ ਭਾਲ ਤੇਰੇ ਡੈਡੀ ਦੇਖਾਂ ਮੈਂ ਝਾੜੂ ਪੱਲੀਆਂ ਚਾਰ ਪੰਜ।
ਪਈਆਂ ਨੇ ਵੱਡੀਆਂ, ਕਿਤੇ ਨਵੀਂ ਨਾ ਕੱਢ ਲੈ। ਦੇਖਾਂ, ਕਣਕ ਲਾਉਣੀ ਆ ਬਸਾ ਕੇ। ਤਾਂ ਪੱਕਾ ਦਰਵਾਜ਼ਾ ਨਾ ਪਿੱਛੇ ਫਰਸ਼ ਫੁੱਟਿਆ ਪਿਆ। ਆ ਗਈ, ਪਾਣੀ ਪੀ ਲੈ, ਮੈਂ ਆਉਣੀ। ਬੇਲਾਂ ਦੇ ਕਿੰਨੀਆਂ ਕਿੰਨੀਆਂ ਹੋ ਗਈਆਂ। ਕਿਆ ਆ ਗਈਆਂ?
ਹਾਂ, ਕੀ?
ਇਹ ਤਾਂ ਨਵੀਆਂ, ਇਹ ਤਾਂ ਨਵੀਆਂ ਇੱਥੇ ਰੁੱਟ ਰੋੜਿਆਂ ਚ ਪਾ ਦੇ।
ਉਹ ਕਿੱਥੇ ਆ ਦੀ ਫੱਟੀ ਜੀ ਪੁਰਾਣੀ ਜੀ?
ਹੋਰ ਪਤਾ ਨਹੀਂ ਕਿੱਥੇ ਹੋਣੀ ਤਾਂ। ਹਾਂ,
ਉਧਰ ਸੋਈ ਤਾਂ ਨਹੀਂ?
ਰਸੋਈ ਚ ਦੇਖ ਲਾ ਕੋਈ ਹੁਣ ਆਏ ਚ ਹੋਣੀ, ਜਾ ਉਹ ਚ ਹੋਣੀ, ਜਾ ਉਹ ਚ ਹੁਣ, ਜਾ ਉਹ ਚ ਹੁਣ। ਝੋਲਾਂ ਤੇ ਪਈਆਂ ਨੇ ਜਿਹੜੀਆਂ ਪੁਰਾਣੀ ਜੀ ਵਿਛਾ ਲਓ, ਨਵੀਆਂ ਦੁਕਾਨ ਖਰਾਬ ਕਰਨੀਆਂ ਨੇ।
ਮੈਂ ਤੈਨੂੰ ਤਾਂ ਹੀ ਪੁੱਛਦਾ।
ਆਏ ਨਹੀਂ ਪਤਾ ਆਏ ਚ ਵੀ ਪਈ ਹੋਵੇ। ਹੁਣ ਕਿਹੜਾ ਯਾਦ ਨਹੀਂ, ਆਪਾਂ ਉਹ ਯਾਦ ਨਹੀਂ ਰੱਖਦੇ। ਇਹ ਤਾਂ ਛੋਟੀਆਂ ਹੋ ਗਈਆਂ ਹਨ,
ਛੋਟੀਆਂ ਹੋਣਗੀਆਂ ਮੇਰੇ ਹਿਸਾਬ ਨਾਲ ਤਾਂ।
ਇਹ ਤਾਂ ਵੱਡੀਆਂ ਪਈਆਂ ਨੇ ਸੌਂਕੀਆਂ, ਚਾਲੀ ਚਾਲੀ ਬੋਰੀ ਵਾਲੀਆਂ। ਤੀਹ ਪੱਲ ਤੀਹ ਪੱਲੀਆਂ ਪਈਆਂ ਨੇ ਮੇਰੇ ਕੋਲ।
ਐ ਕਿਉਂ ਬੋਲੀ ਨਹੀਂ? ਸਾਰੇ ਪਿੰਡ 'ਚ ਦੇਖਦੇ ਨੇ ਵੀਡੀਓ।
ਇਹ ਚ ਦੇਖ ਕੀ ਇਸ ਤੇ ਕਿੱਧਰ ਗਈਆਂ ਫਿਰ ਵੱਡੀਆਂ ਪੱਲੀਆਂ? ਮੈਂ ਤਾਂ ਮੈਂ ਵੀ ਨਾ ਤੜਾ ਲਈ। ਆ ਮੇਰੀ ਚੁੰਨੀ ਵਾਲੀ ਫੇਵਰੇਟ ਸੀ, ਪਾਟ ਗਈ ਵਿਚਾਰੀ ਜੀ ਨੇ ਲੀਰ ਨਾਲ ਬਣੀ ਰੱਖੀ ਪੱਲੀ।
ਛੋਟੀਆਂ ਨੇ ਤਾਂ।
ਇੰਨੀਆਂ ਹੋ ਗਈਆਂ ਛੋਟੀਆਂ ਫਿਰ ਹੁਣ।
ਇਹ ਆਈ ਚ ਦੇਖ ਰਿਹਾ ਹੋਰ ਤੇ ਨਾ ਹੋਣ ਛੋਟੀਆਂ।
ਉੱਧਰ ਨਹੀਂ ਆ ਫਿਰ, ਉੱਧਰ ਦੇਖੋ ਰਸੋਈ ਚ ਪੱਲੀਆਂ ਬੋਰੀਆਂ ਦੀ ਗਾਹ ਪਿਆ ਰਿਹਾ ਸਾਰਾ।
ਉਹ ਹੀ ਦੇਖ।
ਦੇਖ ਲੈ ਤੇ ਮੈਂ ਤਾਂ ਮੈਂ ਵੀ ਨਾ ਭੱਜ। ਇੱਥੇ ਦੇਖਾਂ ਕੋਈ ਆ ਗਈ।
ਇੱਥੇ ਆ ਗਈ।
ਚੱਲ ਚੱਲ, ਸ਼ੁਕਰ ਚੱਲ, ਹੁਣ ਤਾਂ ਬਸਾਈ ਜਾਉ। ਚੱਲ,
ਜੀਬਾਂ ਮਾਰਦੀ ਆ ਬਈ ਤੂੰ।
ਜੀਬਾਂ ਮਾਰਦੀ ਇਹ ਨਾ ਉਹਨਾਂ ਰਿਸ਼ਤੇ ਨਾਲ ਦੇਖੇ ਨੇ ਭਰ ਗਏ ਰਾਤ ਨੂੰ। ਨਾਲ ਹੁਣ ਜਰਕ ਜਰਕ ਪਾਣੀ ਤਾਂ ਪੀ ਲਿਆ ਨਾ ਰੱਜ ਕੇ।
ਭੈਣਾਂ ਦੇ ਕਮੈਂਟ ਆ ਰਹੇ ਸੀ ਹਨਾ, ਆ ਵੀ ਦਸਤਾਨਾ ਮੱਝਾਂ ਨਵਾਉਣ ਵਾਲਾ, ਇਹ ਤਾਂ ਕਿਤੋਂ ਮਰਜ਼ੀ ਲੈ ਲਾ ਜੀ। ਆਮ ਜਿਹੜੇ ਆਪਣੇ ਰੇੜਿਆਂ ਵਾਲੇ ਆਉਂਦੇ ਹੁੰਦੇ ਨੇਗੇ ਹਨਾ, ਪਲਾਸਟਿਕ ਦਾ ਸਮਾਨ ਲੈ ਕੇ, ਉਹਨਾਂ ਤੋਂ ਵੀ ਮਿਲ ਜਾਂਦਾ, ਸਾਡੇ ਪਿੰਡ ਦੁਕਾਨ ਤੋਂ ਵੀ ਮਿਲ ਜਾਂਦਾ। ਪੰਜਾਹ ਰੁਪਈਆ ਦਾ ਆਉਂਦਾ। ਮੱਝਾਂ ਬਹੁਤ ਵਧੀਆ ਨਵਾਈਆਂ ਜਾਂਦੀਆਂ ਨੇ ਇਹਦੇ ਨਾਲ। ਕੰਮ ਕਰਕੇ ਉਹਨਾਂ ਦੇ ਵੀ। ਲੋ ਜੀ, ਆਪਣੇ ਸੋਨੇ ਦਾ ਮੋਰ ਘਰੇ ਆ ਗਿਆ। ਲਾ ਦਿੱਤੀ ਆ ਕਣਕ, ਦੋਨਾਂ ਘਰਾਂ ਦੀ ਹੋਈ ਹੈਗੀ। ਤੇ ਉਧਰੋਂ ਜਿੱਦੇ ਢੋਲ ਭਰਨੇ ਹੋਣਗੇ ਲੈ ਜਾਣਗੇ, ਮੁੱਲ ਦੇਵਾਂਗੇ ਸੋਨੀ, ਮੁੱਲ ਦੇਵਾਂਗੇ। ਹੁਣ ਸਾਡੇ ਘਰ ਲੈ ਗਈ, ਸਾਡੀ ਹੋ ਗਈ
ਹਾਂ
ਹੈ ਭਾਈ, ਸਾਡੇ ਘਰ ਲੈ ਗਈ, ਹੁਣ ਸਾਡੀ ਹੋ ਗਈ।
ਹਾਂ ਹਾਂ
ਜਿੱਦੇ ਤੁਸੀਂ ਉਧਰ ਢੋਲੇ ਚ ਪਾਉਣੀ ਹੋਈ ਮੁੱਲ ਦੇਵਾਂਗੇ।
ਹਾਂ ਹਾਂ
ਅਸੀਂ ਤਾਂ ਕੰਨ ਦਾ ਖਾਣ ਜੋਗੀ ਦੇ ਦੂ ਬਸ।
ਹੱਕ ਹੱਕ ਯਾਰ ਕਾ।
ਹਨਾ ਅਸੀਂ ਤਾਂ ਰੋਟੀ ਵੀ ਖਾਵਾਂਗੇ, ਉਹ ਕਣਕ ਉਧਰੋਂ ਭਰ ਕੇ ਲਾਏ, ਉਹ ਵੀ ਸਾਰੇ ਕੋਲ ਲਾ ਲਓ।
ਚਾ ਆਏ ਮਰਜ਼ੀ ਦੇਖ ਲਓ ਹੈ।
ਹੋ ਗਿਆ। ਗੱਟੇ ਹੀ ਭਰਨਾ ਉਰੋਂ ਭਰ ਲਿਆ ਕਰਾਂਗੇ, ਉਧਰੋਂ ਭਰਨੇ ਨੇ।
ਹਾਂ, ਇਹ ਵੀ ਲੋਟ ਹੈ। ਸਾਡੇ ਤਾਂ ਇੱਕ ਢੋਲ ਪਿਆ ਕਣਕ ਦਾ ਪਰ ਵਾਲੀ ਦਾ, ਦੋ ਬੋਰੀਆਂ ਤਿੰਨੀ ਭਰੀਆਂ ਹੋਣਗੀਆਂ ਉਹ ਚੋਂ। ਤੁਹਾਡੇ ਵੱਡਾ ਹੋਊ, ਸਾਡੇ ਛੋਟਾ ਜਿਹੜਾ ਪਰ ਲਿਆਂਦਾ ਸੀ ਚੌਰਸ ਜਿਹਾ।
ਸਾਡੇ ਬਈ ਸਾਡੇ ਬਈ ਲੇਟੀ ਇਹਦਾ ਉਹੀ ਤੱਤੀ ਤੋਂ ਕਰਾਉਂਦੇ ਨੇ, ਕੀੜੇ ਵਾਲੀ ਲੇਟੀ ਕਰਦੀ ਆ।
ਬਾਹਲੀ ਕਰ ਬਾਹਲੇ।
ਬਾਲੇ ਉਹ ਸਾਡੇ ਤਾਂ ਆਪ ਕੀੜੀਆਂ ਬਾਹਲੀਆਂ ਨੇਗੀਆਂ ਪੂਰੀਆਂ।
ਥੋੜੇ ਲੇਟੀ ਨਹੀਂ ਨਾ ਕਰਦੀ ਕੀੜੇ।
ਸਾਡੇ ਤਾਂ ਕੀੜੇ ਲੇਟੀ ਕਰਦੇ ਨੇ।
ਸਾਡੇ ਲੇਟੀ ਕੀੜੇ ਕਰ ਹੈ।
ਵਧੀਆ ਪੁੰਨ ਨਿਕਲ ਜਾਂਦਾ, ਕੀੜਿਆਂ ਨੂੰ ਪੁੰਨ ਨਿਕਲ ਜਾਂਦਾ ਵਧੀਆ।
ਕੀ ਆਏ ਨੱਕ ਤਾਂ ਨਹੀਂ ਨੇ।
ਗਰਦ ਗੋਰ ਹੋਇਆ ਪਿਆ।
ਵਧੀਆ ਗੱਲ ਚੋਰੀਆਂ ਨੇ ਵੀ।
ਤੁਸੀਂ ਤਾਂ ਐਂ ਕਹਿੰਦੇ ਬੁੜੀ ਮਰ ਜੇ ਰੱਜ ਜਾਵੇ।
ਕੁੰਡੀ ਕਾਂਡੀ ਭੋਰਾ ਨਹੀਂ ਹੈਗੀ।
ਚਾਰ ਵਰਗੀ ਹੈ ਨਾ।
ਹੂੰ
ਮਿੱਟੀ ਐ ਚ।
ਕੀ ਹੈ?
ਮਿੱਟੀ ਰੋੜੀਆਂ।
ਹੂੰ ਰੋੜੀਆਂ ਕਿੱਥੋਂ ਆ ਜਾਣਗੇ ਆਪਣਾ ਇਹ ਚ? ਕਪੈਣ ਦੀ ਤਾਂ ਵੱਡੀ ਹੋਈ ਐ। ਲੈ ਲੈ, ਨਹੀਂ ਸਾਫ ਹੈ।
ਪਰ ਨਾ ਵੱਧ ਕੁੰਡੀ ਅਕਲ ਵੀਰ। ਨਹੀਂ, ਪਰ ਤਾਂ ਜਮੀ ਨਹੀਂ ਤੀ।
ਲੈ ਸਾਫ ਸਾਫ ਕਣਕ ਪਈ ਆ ਕੁੰਡੀ ਤਾਂ।
ਉਧਰ ਲਾਹੇਗਾ ਸਬਜ਼ੀ।
ਕਿੱਥੇ ਲਾਹੂੰ ਉੱਥੇ?
ਸੋ ਜੇ ਨਾ
ਮੈਂ ਕਹੀ ਤਾਂ ਜਾਂਦਾ ਵੀ ਉੱਥੇ ਟਰਾਲੀ ਨਹੀਂ ਵੜਦੀ ਅੰਦਰ।
ਅੱਛਾ।
ਟਰਾਲੀ ਵੱਡੀ ਆ, ਪਹਿਲਾਂ ਇਹ ਤਾਂ ਆਪਣੀ ਛੋਟੀ ਟਰਾਲੀ ਸੀ।
ਫਿਰ ਉਹ ਪੱਲੀ ਇੱਧਰ ਤਾਂ ਵਿਛਾਈ ਨਹੀਂ, ਇੱਧਰ ਨਹੀਂ ਪੱਲੀ ਵਿਛਾਈ।
ਹੂੰ।
ਬਸ ਲੋੜ ਹੀ ਨਹੀਂ ਆ, ਫਸਤਾ ਹੈਗਾ ਇੱਥੇ ਹੀ ਕੁਛ ਹੁੰਦਾ।
ਧੋਤਾ ਤਾਂ ਹੈ ਯਾਰ।
ਠੀਕ ਹੈ।
ਉਹਦੇ ਸਾਰਾ ਦਿਨ ਲਾਇਆ ਧੋਣ ਤੇ।
ਆ ਉਰੇ ਵੀ ਲਾ ਦੇ ਇੱਕ ਪੱਲੀ ਲਿਆ ਕੇ ਦੇਵਾਂ।
ਲੋ ਜੀ, ਆਪਾਂ ਤਿਆਰ ਹੋ ਗਏ ਆਂਗੇ ਭੈਣ ਕੇ ਜਾਣ ਲਈ। ਤੇ ਸਬਜ਼ੀ ਵਾਲਾ ਭਾਈ ਉਡੀਕਦੀ ਸੀ, ਉਹ ਖੜਾ ਕਿਹੜੇ ਵੇਲਿਆਂ ਦਾ ਭਾਈ ਗਲੀ 'ਚ। ਤੇ ਮੈਂ ਸਬਜ਼ੀ ਵਾਲੇ ਭਾਈ ਨੂੰ ਉਡੀਕਦੀ ਸੀਗੀ ਤੇ
ਤੇ ਥੋੜੇ ਜਿਹੇ ਕੱਪੜੇ ਲਾ ਰਹੀ ਹਾਂ।
ਗਿੱਲ ਔਰ ਲਾ ਜਾਂਗੇ, ਸੁੱਕੀ ਪਏ ਨੇ ਕੱਪੜੇ ਤਾਂ, ਬਾਲ ਵਿੱਚ ਹੀ ਛੱਡ ਗਿਆ। ਲੋ ਜੀ, ਆਪਣੀ ਸਾਰੀ ਸਾਫ ਸਫਾਈਆ ਹੋ ਗਿਆਗਾ ਤੇ ਬਸ ਕੰਮ ਹੋ ਗਏ ਨੇ ਸਾਰੇ। ਹੁਣ ਤੱਕ ਕਦੋਂ ਦਾ ਕੰਮ ਨਿਬੜ ਜਾਣਾ, ਕਿਉਂਕਿ ਨੇਰੀਆਂ ਨੇ
ਹੁਣੀ ਕਿਆ ਲਾਉਣੀ ਆ? ਖੜ ਜਾ ਕੇ ਘਰੇ ਫਿਰਦੇ ਆ।
ਕਿਉਂਕਿ ਨੇਰੀਆਂ ਨੇਗੀਆਂ ਹਨਾ, ਨੇਰੀਆਂ ਕਰਕੇ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ। ਤੁਸੀਂ ਦੱਸਿਓ ਜੀ ਤੁਹਾਡੇ ਗਰਮੀ। ਹੁਣ ਸਬਜ਼ੀ ਵਾਲੇ ਭਾਈ ਵੇਟ ਕਰ ਰਹੇ ਹਾਂਗੇ, ਸਬਜ਼ੀ ਲੈ ਕੇ ਔਰ ਚ ਔਰ ਹੀ ਬਗ ਚੱਲਾਂਗੇ, ਕਿਉਂਕਿ ਕੱਲ ਨੂੰ ਸ਼ਾਇਦ ਆਪਣੇ ਤੂੜੀ ਕਰਨਗੇ ਤੇ ਨਾ ਸਰਦਾਰ ਜੀ ਸੁੱਕੀ ਸਬਜ਼ੀ ਆਪ ਦਾਲ ਆਪ ਖਾਣ, ਕੋਈ ਮੂੰਗੀ ਮਾਂਗੀ ਜੀ ਘੱਟ ਹੀ ਖਾਂਦੇ ਨੇ, ਨਾ ਕਰਨ ਦੇਣ, ਫਿਰ ਸਬਜ਼ੀ ਲਵਾਂਗੇ ਕੋਈ ਨਹੀਂ। ਬੰਦਿਆਂ ਤਾਂ ਚੱਲ ਜਿੱਦੇ ਬਾਹਲੇ ਬੰਦੇ ਹੋਣ, ਪਤਾ ਨਹੀਂ ਮੂੰਗੀ ਧਰ ਲਈਏ ਹਨਾ, ਕੋਈ ਹੋਰ ਛੋਲੇ ਛੂਲੇ ਧਰ ਲਈਏ, ਪਰ ਉਹ ਤਾਂ ਵੀ ਛੋਲੇ ਵੀ ਭਿਉਂ ਦਾਂਗੇ ਤੜਕੇ ਨੂੰ ਹਨਾ,
ਮੈਂ ਲੋਕਾਂ ਨੇ ਨਹੀਂ ਕਰਨਾ।
ਕਾਲੇ ਛੋਲੇ ਆਥਣ ਜੋਗਰੀ ਲੈ ਲੈਣਾ, ਕੋਈ ਭਰਿੰਡੀਆਂ ਭਰੁੰਡੀਆਂ ਲੈ ਲਾਂਗੇ ਜਾਂ ਕੋਈ ਹੋਰ ਕੋਈ ਚੀਜ਼ ਹੈ।
ਹਾਂ, ਬੜੇ ਵਧੀਆ ਆਣਗੇ। ਆਹੋ, ਐਂ ਕਰ ਛੋਲੇ ਭਿਉਂਦੇ ਮੁੱਠੀ।
ਮੁੱਠ ਕੇ ਛੋਲੇ ਭਿਉਂ ਦਾਂਗੇ
ਹੂੰ।
ਤੜਕੇ, ਸੁਨੇਹਾ ਉੱਠ ਕੇ ਰਿੱਝਣੇ ਧਰ ਦਾਂਗੇ, ਆਥਣੇ ਭਿਉਂ ਦਾਂਗੇ, ਫਿਰ ਉਹ ਤਾਂ ਹੁਣੀ ਤਾਂ ਕੀ ਕਰਨੇ ਨੇ ਭਿਉਂ ਕੇ,
ਆਹੋ, ਫਿਰ ਮੁੱਕ ਦੇ ਜਾ।
ਤੇ ਬਾਸਨਾ ਜੀ ਪੈ ਜਾਂਦੀ, ਆਥਣੇ ਭਿਉਂ ਦਾਂਗੇ। ਲਸਣ ਹਾਂ ਲਸਣ ਗੰਢਾ ਛਿੱਲ ਕੇ ਰੱਖ ਲਾਂਗੇ, ਸਵੇਰੇ ਸੁਨੇਹਾ ਬਣ ਜੂਗੀ, ਕਿਉਂਕਿ ਲਾਈਟ ਦੀ ਕਾਹਲ ਹੁੰਦੀ ਹੈ ਸਵੇਰੇ ਜਾਣ ਦੀ ਹਨਾ, ਇਸ ਕਰਕੇ ਤਾਂ ਔਖਾ ਹੋ ਜਾਂਦਾ ਗਾ।
ਨਾਲ ਵਧੀਆ ਖੁਸ਼ ਹੋ ਕੇ ਖਾਂਦੇ ਆ ਸਬਜ਼ੀ ਵਧੀਆ।
ਚਲੋ ਆਪਾਂ ਸਬਜ਼ੀ ਲੈ ਲਈਏ, ਫਿਰ ਮਿਲਦੇ।
ਆ ਤਿਆਰ ਹੋ ਗਈ, ਇਹਦੇ ਕਹਿਣਗੇ ਦੁੱਧ ਪਾ ਦੇ।
ਰੋਟੀ ਪਾਉਣੇ ਆ।
ਭਾਈ ਇਹਦੇ ਤੱਕ ਸਾਰਿਆਂ ਨੂੰ ਤਾਂ ਕੱਲਾ ਲਾ ਦੇ ਇਹਦਾ, ਇਹਨੂੰ ਧਵਾ ਦੇ।
ਇਹਦੇ ਕੱਪੜਾ ਦਵਾ ਆ ਵੀ ਕੱਢ ਹੀ ਦਿੰਦੇ।
ਪਾ ਦੇ ਨਾ ਰਕੀਨ ਚ ਕੱਢ ਦੇ।
ਦੇਖ ਲੈ
ਆ
ਉੱਤੇ ਦੇਗ ਲੈਣੀ ਆ।
ਨਹੀਂ ਟਾਕੀ ਕੇ
ਆਹੋ, ਔਰ ਚਾਹ ਕੱਢ ਉੱਪਰ।
ਥੋੜੀ
ਉਹ ਬਾਹਲੀ ਹੋ ਜਾਂਦੀ ਹੈ।
ਆ ਜਾ ਕੇ ਇਹਦੇ ਵਿੱਚ ਮਾਰ।
ਰੋਟੀ
ਤੂੰ ਕਹੀਂ ਰਹਿਣ ਦੇ ਵਿੱਚ ਹੀ। ਇਹਦੇ ਮਗਰ ਇਹਦੇ ਮਗਰ ਢੱਕ ਦਾਂਗੇ ਪੁੱਤ।
ਆਈ ਦੇਖਣਾ। ਲੋ ਜੀ, ਭੈਣ ਦੇ ਘਰੇ ਰੌਣਕ ਲੱਗ ਚੁੱਕੀ ਨੇ ਅੱਜ ਫੇਰ ਆ ਕੇ ਪੂਰੀ ਛੱਤ ਤੇ।
ਆ ਪਾਣੀ ਕੱਢ ਦੇ ਕੱਢ ਦੇ, ਪਾਣੀ ਕੱਢ ਦੇ ਪਰ।
ਹੁਣ ਪਾ ਰਹੀ ਹੈ ਦੁਪਹਿਰ ਦੀ ਰੋਟੀ ਤੇ ਸਵੇਰ ਦੀ ਰੋਟੀ ਇਕੱਠੀ ਮਾਰ ਰਹੀ ਹੈ। ਦੁਪਹਿਰ ਦੀ ਤੇ ਸਵੇਰ ਦੀ ਰੋਟੀ ਇਕੱਠੀ ਮਾਰ ਰਹੀ ਹੈ। ਮੈਂ ਦਿਨ ਬਥੇਰੇ ਵੱਡੇ ਵੱਡੇ ਟਾਈਮ ਰੋਟੀ ਖਵਾਉਂਦੇ
ਚਾਹ ਪੱਤੀ ਲੈਣੀ ਹੈ?
ਉਹ ਰੋਟੀ ਕੀ ਬਣਾਉਣ ਵਾਲੀ ਆ?
ਆ ਲਿਆ ਜਾ ਕੇ ਇਹਦੇ ਵਿੱਚ ਮਾਰੇ, ਢੱਕੀ ਜਾਊਗੀ।
ਕਰਦਾ ਨਹੀਂ।
ਇਹਦੇ ਵਿੱਚ।
ਲੋ ਜੀ, ਆਪਣੀ ਹੁਣ ਬਾਰੀ ਕੱਟੀ ਗਈ, ਬਾਰੀ ਨਾਲ ਬੈਠੇ ਆ, ਗਰਮੀ ਵਾਲੀ ਆ। ਇੱਧਰ ਬੈਠੇ ਆ ਭੈਣ ਤੂੜੀ ਵਾਲੀ ਚ ਆਏ ਆ ਬੈ ਪਿੰਡਾਂ ਦਾ ਹਾਲ ਬਰਾਂਡੇ 'ਚ। ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਉੱਧਰੋਂ। ਲੋ ਜੀ, ਇਸ ਤਰ੍ਹਾਂ ਹਾਲ ਬਣਿਆ ਹੋਇਆ ਇਹਦੇ ਵਿੱਚ। ਜੱਟਾਂ ਦੇ ਇਸ ਤਰ੍ਹਾਂ ਜੁਗਾੜ ਹੁੰਦੇ ਨੇਗੇ। ਵਿੱਚ ਹੀ ਤੂੜੀ, ਵਿੱਚ ਹੀ ਤਵੀ, ਵਿੱਚ ਹੀ ਕਣਕ ਵਾਲੇ ਡਰੰਮ, ਵਿੱਚ ਹੀ ਵਿੱਚ ਹੀ ਆਪਣੇ ਟੋਕੇ ਵਾਲੀ ਮਸ਼ੀਨ, ਵਿੱਚ ਹੀ ਭੱਠੀਆਂ। ਆ ਇੱਧਰ ਬਣੀ ਹੋਈ ਹੈ ਦੇਗ ਬਾਲਟੀ ਦੇ ਵਿੱਚ। ਅੱਜ ਸਬਜ਼ੀ ਦਾਲ ਦਾਲ ਆ ਕਿ ਸਬਜ਼ੀ? ਚਾਹ ਆ ਰਹੀ ਹੈ ਦੁਪਹਿਰ ਦੀ। ਸਾਡੇ ਮੁੰਡੇ ਨੇ ਪਈ ਸਾਰੀ ਸੇਵਾ ਕਰਦੇ ਨੇ। ਆ ਮਾਸੀ ਦਾ ਘਰ ਹੈ ਇਹ ਇਹ ਮੇਰੀ ਮਾਸੀ ਹੈ ਜੀ ਜਖੇਪਲ ਤੋਂ ਹੈ, ਮੇਰਾ ਪੱਖ ਰੱਖਦੀ ਹੈ। ਦੇਖੋ, ਆ ਮਾਸੀ ਦਾ ਘਰ ਹੁਣ ਬਣਾਇਆ ਇਹਨੇ। ਆ ਇਹਨਾਂ ਦਾ ਪੁਰਾਣਾ ਘਰ ਆ ਪਹਿਲਾਂ ਵਾਲਾ। ਇਹ ਘਰ ਬਿਨਾ ਹਨਾ ਪਿੰਡ ਵਾਲਿਆਂ ਨੂੰ ਸਰਦਾ ਨਹੀਂ ਹੁੰਦਾ, ਕਮਰੇ ਬਰਾਂਡੇ ਬਿਨਾ ਸਰਦਾ ਨਹੀਂ ਹੁੰਦਾ। ਲੋ ਜੀ, ਪੇਟ ਪੂਜਾ ਤੋਂ ਬਾਅਦ ਸਾਰੇ ਜਾੜਾ ਫਰਕਣ ਲੱਗ ਰਹੇ।
ਕੋਈ ਜਾਂਦਾ ਬਣਾ ਦੇ।
ਪੇਟ ਪੂਜਾ ਪੇਟ ਪੂਜਾ ਤੋਂ ਬਾਅਦ ਸਾਰੇ ਬੈਠੇ ਨੇ, ਦੇਖੋ।
ਛੋਟੇ ਮੁੰਡੇ ਨੂੰ ਬਾਹਰ ਸਵਾਦ।
ਸਾਰੇ ਬੈਠੇ ਨੇ ਹੁਣ ਹੁਣ ਸਾਰੇ ਚਾਹ ਦੇ ਇੰਤਜ਼ਾਰ 'ਚ ਨੇ।
ਪਰਮਜੀਤ ਕਹਿੰਦੇ ਹੁਣ ਕੀ ਡੀਕਦੇ ਆ, ਪਤਾ ਨਹੀਂ, ਨਾਲ ਹੀ ਤੂੰ ਡੀਕਣ ਲੱਗ ਜਾ। ਤੇਰੇ ਵੀ ਨਹੀਂ ਡੀਕਦਾ ਕਿ ਤੂੰ ਕਹਿੰਦਾ ਉੱਠ ਖੜੋ, ਉੱਠ ਖੜਾਂਗੇ। ਉਹਦਾ ਦੀਆਂ ਵੀ ਬੱਚੀ ਗਈਆਂ ਉੱਥੇ ਬੈਠੀਆਂ, ਉਹਦੇ ਦੀਆਂ ਆ ਗਈਆਂ।
ਅੱਜ ਜਨਰੇਟਰ ਤੇ ਏਸੀ ਚੱਲ ਰਿਹਾ ਹੈਗਾ।
ਸਾਨੂੰ ਉਦੋਂ ਹੀ ਦੱਸ ਦਿੰਦੀ ਹੋਵੇ ਤਾਂ
ਹਾਂ ਭੈਣ, ਕੁੱਤੇ ਨੂੰ
ਸ਼ਾਂਤੀ ਸ਼ਾਂਤੀ।
ਦੇਖੀ ਮੌਜ ਨਾਲ ਇਹ ਵੀ ਐਸੀ ਚ ਗਿੱਜ ਗਿਆ ਹਨਾ।
ਹੋਰ ਮੰਜਾ ਤੇ
ਰਾਤ ਨੂੰ ਬੈਠੀ ਰਹਿਣਾ ਭੈਣੇ?
ਨਾ ਨਾ, ਰਾਤ ਨੂੰ ਤੇ ਬਾਹਰ ਰਹਿੰਦਾ, ਰਾਤ ਨੂੰ ਨਹੀਂ ਰਹਿੰਦਾ ਇਹ ਉਰੇ।
ਅੱਛਾ, ਰਾਤ ਨੂੰ ਆ ਮਹਾ ਮੰਜਾ ਉਰੇ ਪਿਆ ਇਹਦਾ ਕੁੱਤੇ ਦਾ।
ਮੰਜੇ ਤੇ ਰੱਖ ਦਿਆਂਗੇ, ਫਿਰ ਗੇੜੇ ਗੂੜੇ ਦੇ ਕੇ ਰੱਜ ਕੇ ਫਿਰ ਆ ਕੇ ਪੈ ਜਾਂਦਾ।
ਹੂੰ ਅੱਛਾ।
ਕਦੇ ਉਧਰਲੇ ਗੇਟ ਵਗ ਗਿਆ, ਕਦੇ ਇੱਧਰ ਵਗ ਗਿਆ।
ਨਵੂ ਆ ਜਾ ਪੁੱਤ।
ਨਵ ਚੱਲੀਏ। ਰਾਤ ਨੂੰ ਨਹੀਂ ਇਹ ਰਹਿੰਦਾ।
ਹੁਣ ਇਹਦਾ ਠੰਡੇ ਕਮਰੇ ਚ ਆਉਣ ਨੂੰ ਜੀ ਨਹੀਂ ਕਰਨਾ ਹੋਣਾ ਹਟਣਾ।
ਚੱਲ ਭੈਣੇ, ਉਹੀ ਇਨਵੇਟਰ ਵਾਲੇ ਪੱਖੇ ਥੱਲੇ ਬੈਠਣਾ ਪਊ।
ਹੁਣ ਤਾਂ ਦੋ ਚਾਰ ਦਿਨ ਹੀ ਆ ਪੁੱਤ, ਕੋਈ ਨਾ।
ਕੱਲ ਅਸੀਂ ਮੈਂ ਰਾਤ ਹੱਸਦੀ ਸੀ, ਮੈਂ ਕਿਹਾ ਨੀ ਅੱਜ ਜਸ਼ਨ ਦਾ ਕੀ ਹੋਇਆ ਹੋਊਗਾ। ਸਵੇਰੇ ਮੈਂ ਕਿਹਾ ਤੂੰ ਨਵੀ ਜਸ਼ਨ ਕੋਲ ਹੀ ਵਗ ਜਾਂਦੀ ਉਹਨਾਂ ਦਾ।
ਲੋ ਜੀ, ਇੱਧਰ ਸੱਚ ਪਹੁੰਚ ਆ ਕੀ ਲੁਕ ਕੇ ਰੋਟੀ। ਲੋ ਜੀ, ਲੁਕ ਕੇ ਰੋਟੀ ਖਾ ਰਹੇ ਨੇ, ਦੇਖ ਲਓ।
ਉੱਠ ਉੱਠ ਕੰਜ ਕੇ।
ਕਿਰਨਾ ਕਿੱਥੇ ਆ ਕਿਰਨਾ? ਆ ਮੇਰੀ ਸਹੇਲੀ ਦਾ ਘਰ। ਲੋ ਜੀ, ਮੈਂ ਤਾਂ ਮੇਰੀ ਸਹੇਲੀ ਕੇ ਘਰੇ ਆਈ ਤੀ, ਆਹ ਸੱਟ ਤੇ ਉਂਗਲ ਮਰਵਾ ਲਈ, ਆਹੋ ਉਂਗਲ ਤੇ ਸੱਟ ਮਰਵਾ ਲਈ। ਤੇ ਇਹਨੂੰ ਮੈਂ ਬੋਲ ਮਾਰਨ ਲੱਗ ਗਈ, ਇਹ ਮੈਨੂੰ ਦਿਸੀ ਨਹੀਂ ਹੈਗੀ। ਮੈਂ ਨਾ ਬਾਹਰੋਂ ਹੀ ਝੰਮਣ ਲੱਗ ਗਈ, ਮੈਂ ਕਿਹਾ ਖੜਕਾ ਵਾਲਾ ਹੁੰਦਾ ਹੈ ਨਾ, ਮਸ਼ੀਨ ਚੱਲਦੀ ਹੈਗੀ ਸੱਤ ਵਾਲੀ। ਤੇ ਅੰਦਰ ਬੈਠੀ ਤੇ ਵਿਚਾਰੀ, ਮੈਂ ਉਹ ਬੇਬੇ ਬਈ ਪਈ ਸੀ ਦੂਜੇ ਕਮਰੇ 'ਚ। ਮੈਂ ਉਹ ਕਮਰੇ ਦੇ ਬਾਹਰ ਡਾਉਣ ਲੱਗੀ, ਮੇਰੇ ਤਖਤੇ 'ਚ ਹੱਥ ਆ ਗਿਆ ਕੁੰਡੇ 'ਚ। ਜਦੋਂ ਮੈਂ ਢੇਲਾ ਜਿਹਾ ਡਾਉਣ ਲੱਗੀ ਤੇ ਉਹਦੇ ਵਿੱਚ ਆ ਗਿਆ।
ਉਹਦੇ ਵਿੱਚ ਆ ਗਿਆ।
ਹਾਂ, ਸੱਟ ਰਲੀ ਹੋਈ ਸੀਗੀ। ਸਾਰਾ ਕੁਝ ਵਧੀਆ ਹੋ ਗਿਆ। ਭੈਣ ਨੇ ਨਮਾਰੀ ਲਿਆਂਦੀ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਂਗੇ ਹਨਾ। ਕਿੰਨੇ ਦੀ ਆਈ ਆ? ਪੰਦਰਾਂ ਹਜ਼ਾਰ ਦੀ।
ਹਾਂ, ਸਤਾਰਾਂ ਹਜ਼ਾਰ ਮੰਗਿਆ ਸੀ।
ਇਹ ਲੱਕੜ ਦੀ ਆ ਨਾ?
ਹਾਂ, ਲੱਕੜ ਦੀ ਆ ਦੇ। ਇਹ ਚ ਗੁਪਤ ਖਜ਼ਾਨਾ ਪਤਾ ਹੀ ਲੱਗਦਾ ਇਹ ਚ ਵੀ ਕਿਵੇਂ ਖੁੱਲਦਾ ਆ ਚੀਜ਼।
ਹਾਂ, ਆਉਣੀ ਵੀ। ਹਾਂ, ਵਧੀਆ ਨਾ ਪਰਦੇ ਪੁਰਦੇ ਵਾਲੀ ਚੀਜ਼ ਰੱਖਣੀ ਆ ਹਨਾ।
ਕੀ ਕਹਿੰਦਾ ਕਹਿੰਦਾ ਇੱਧਰ ਇੱਧਰ ਵੀਡੀਓ ਬਣਾ ਦੇ ਕਹਿੰਦਾ।
ਨਾ ਕਹਿੰਦੇ ਤੈਨੂੰ ਵੀ ਬੁਲਾਈ ਜਾਂਦੇ ਨੇ ਬੀਬੀ ਹੋਰੀਆਂ।
ਅੱਛਾ,
ਸੋਹਣੀ ਆ ਨਮਾਰੀ।
ਵੱਡੀ ਆ ਸਾਰੀ।
ਹੂੰ, ਕਿੰਨੇ ਮਰਜ਼ੀ ਕੱਪੜੇ ਰੱਖ ਲੈਂਦੇ, ਤਾਂ ਹੀ ਮਹਿੰਗੀ ਆ ਭੈਣੇ ਇਹਦੇ ਲੱਕੜ ਕਰਕੇ ਹਨਾ।
ਹਾਂ, ਵਾਧੂ ਲੱਕੜ ਕਰ ਆ ਚੀਜ਼ ਵੀ ਮਹਿੰਗੀ ਲਾਈ ਆ।
ਹੂੰ
ਆ ਜੀ ਲੋਕ ਤੱਕ ਲਾਇਆ।
ਹਾਂ, ਅੱਛਾ।
ਦੁੱਧ ਤਾਂ ਹੁਣ ਲੈਂਦੇ ਹੁਣ ਮੁੜ ਜਾ।
ਨਾ ਬਸ ਭੈਣੇ, ਉਧਰ ਹੁਣ ਪੀ ਕੇ ਆਇਆ ਚਾਹ। ਇੱਧਰ ਦੀ ਲੰਘ ਗਈ ਤੀ ਮੈਂ, ਇੱਧਰ ਦੀ ਵੀ ਲੰਘ ਗਈ ਤੀ।
ਲੋ ਜੀ, ਆਪਾਂ ਭੈਣ ਕੇ ਘਰੋਂ ਸੱਤ ਤੇ ਆ ਗਏ ਸੀ, ਛੱਤ ਤੋਂ ਆ ਗਏ ਸੀਗੇ। ਵਧੀਆ ਸੁੱਖ ਸਾਂਦ ਨਾਲ ਵਧੀਆ ਕੰਮ ਚੱਲੀ ਗਿਆ ਤੇ ਵਧੀਆ ਨਿਬੜ ਜੂ ਪੈ ਗਈ ਹੂ ਸੱਤ ਤਾਂ। ਹੁਣ ਸਰਦਾਰ ਜੀ ਹੁਣ ਫੇਰ ਵਗ ਗਏ ਨੇਗੇ ਤੇ ਬਸ ਮੈਂ ਹੁਣ ਪਿਆਉਣੀ ਆ ਜੀ, ਚਾਰ ਵੱਜ ਗਏ, ਪਾਣੀ ਮੱਝਾਂ ਨੂੰ ਤੇ ਆ ਕੇ ਰੈਸਟ ਕਰੀ ਤੇ ਹਨਾ। ਤੇ ਉੱਥੇ ਵੀ ਹੈਗੀਆਂ ਤੇ ਵੇਲੀਆਂ ਹੀ ਸੀਆਂ, ਰੋਟੀ ਥੋੜ੍ਹੀਆਂ ਜਿਹੀ ਰੋਟੀਆਂ ਸੀਗੀਆਂ ਹਨਾ, ਕਿਉਂਕਿ ਇੰਨਾ ਇਕੱਠ ਹੈ ਨਹੀਂ ਸੀਗਾ। ਪਹਿਲੀ ਸੱਤ ਤੇ ਵੱਧ ਘੱਟ ਸੀਗਾ, ਦੂਜੀ ਸੱਤ ਤੇ ਵਾਲਾ ਘੱਟ ਹੀ ਕਰ ਲੈਣਾ, ਉੱਪਰ ਲਿਆ ਉਹਦੀ ਪਈ ਹੈ ਹਨਾ। ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and, ਤੇ ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ, ਸਾਰੇ ਬੱਚਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੈਂ ਇੱਕ ਦਾ ਕਹਿ ਦਿੰਦੀ ਹਾਂ, ਫਿਰ ਕਹਿੰਦੇ ਨੇ ਬੱਚੇ ਰਹਿ ਗਏ, ਜੇ ਬੱਚਿਆਂ ਦਾ ਕਹਿ ਦਿੰਦੀ ਹਾਂ, ਫਿਰ ਕਹਿੰਦੇ ਅਸੀਂ ਵੱਡੇ ਰਹਿ ਗਏ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ ਲਈ, ਪਿਆਰ ਕਰਨ ਲਈ, ਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਇਸ ਤਰ੍ਹਾਂ ਹੀ ਮੇਰੇ ਮੈਨੂੰ ਪਿਆਰ ਕਰਦੇ ਰਹੋਗੇ ਤੇ ਵੀਡੀਓ ਦੇਖਦੇ ਰਹੋਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।